ਇਹਨਾਂ ਦੇ ਘਰ ਦੇ ਵਿੱਚ ਮੈਂ ਖੜਾ, ਪਹਿਰਾ ਮੇਰਾ ਲੱਗਿਆ ਪਿਆ ਵੀ ਵਿਚਾਰੇ ਰੋਂਦੇ ਫਿਰਦੇ, ਇਹਨਾਂ ਨੂੰ ਕਿਸੇ ਨੇ ਹੱਥ ਨਹੀਂ ਪਾਇਆ। ਤੁਸੀਂ ਇਸ ਗੱਦੀ ਤੇ ਜੁੜੇ ਸੀ ਹੈਂ?
ਜੁੜੇ ਆ ਜੀ ਪੰਦਰਾਂ ਪੰਦਰਾਂ ਸਾਲ ਹੋ ਗਏ।
ਲੈ ਪੁੱਤ, ਜਿਹੜੀ ਗੱਲ ਆ, ਇੱਥੇ ਵੀ ਫਕੀਰ ਸੀਗਾ, ਚਲੋ ਤੋੜਨ ਵਾਲੇ ਤੋੜਦੇ ਆ, ਟੁੱਟਣ ਵਾਲਾ ਟੁੱਟ ਗਿਆ। ਤੁਸੀਂ ਆਪਦਾ ਮਨ ਨੇਚਾ ਰੱਖੀ ਇੱਥੇ ਤੇ ਤੁਰੇ ਆਉਣੇ ਆ, ਪਰ ਜਿੱਥੋਂ ਫਕੀਰ ਹੀ ਚਲਾ ਗਿਆ ਸੀ ਪੁੱਤ, ਤੁਹਾਡੇ ਕੰਮ ਕਿਵੇਂ ਹੋਣ?
ਹਾਂਜੀ। ਜੁੜੇ ਆ।
ਤੁਹਾਡਾ ਵੀ ਨੁਕਸਾਨ ਨਾ ਹੋਵੇ। ਪਰ ਤੁਹਾਡਾ ਹੁਣ ਪੁੱਤ ਇੱਕ ਗੱਲ ਆ, ਫਕੀਰ ਤੁਹਾਡਾ ਕੰਮ ਵੀ ਸਵਾਰੂਗਾ ਤੇ ਕਾਰੋਬਾਰ ਵੀ ਤੁਹਾਡੇ ਬਦਲਣਗੇ ਤੇ ਹੁਣ ਸਭ ਕੁਝ ਹੋਊਗਾ।
ਸੱਤ ਵਜੇ।
ਇੱਕ ਆਪਦੇ ਘਰ ਦੇ ਵਿੱਚ ਚਾਹੇ ਕੜਾਹੀ ਪਾ ਜਾਂ ਸਮਾਨ ਪਾਓ ਤੇ ਜਸ ਪਾਠ ਕਰੋ ਫਕੀਰ ਦੇ ਗੱਦੇ ਦੇ ਨਾਲ, ਤੇ ਤੇਰੇ ਉਸੇ ਦਿਨ ਤੋਂ ਕੰਮ ਚੱਲਣ ਸ਼ੁਰੂ ਹੋ ਜਾਣੇ, ਨਾਲ ਦੇ ਨਾਲ ਠਾਹ ਠਾਹ ਹੋਣਗੇ।
ਠੀਕ ਹੈ। ਸੱਤ ਵਜੇ।
ਨਹੀਂ ਤਾਂ ਪੁੱਤ ਨੁਕਸਾਨ ਹੋਈ ਜਾਊ ਘਰ 'ਚ। ਚਲੋ ਪੁੱਤ, ਇਹ ਜਿਹੜਾ ਚੱਕਰ ਚੱਲਿਆ ਖੜਾ ਪੁੱਤ ਓਏ, ਇਹਨੂੰ ਡੇਢ ਸਾਲ ਹੋ ਗਏ, ਠੀਕ ਆ?
ਹਾਂਜੀ। ਹੋ ਗਿਆ ਜੀ। ਹਾਂਜੀ।
ਇਹ ਕਹਿੰਦਾ ਮੈਨੂੰ ਡੇਢ ਸਾਲ ਹੋ ਗਏ ਘਰ ਚ ਆਏ ਨੂੰ, ਪਰ ਰੱਖ ਦੋ ਜੇ ਪੁੱਤ ਬਣਾ ਕੇ ਤੇਰੇ ਨਾਲ ਦੀ ਜਾਂਦਾ ਕਿਵੇਂ ਬੁੜਕਦਾ ਹੈ ਘਰੋਂ, ਠੀਕ ਆ?
ਹਾਂਜੀ।
ਉਸ ਤੋਂ ਬਾਅਦ ਪੁੱਤ ਤੇਰਾ ਜਿਵੇਂ ਮਨ ਕਰੇ ਆਪਦੇ ਘਰ ਦਾ ਕਰਾ ਲਈ ਕਾਰੀ। ਚਲੋ ਪੁੱਤ ਓਏ, ਇਹ ਫਕੀਰ ਦੀ ਓਟ 'ਚ ਲੱਗਿਆ ਪੁੱਤ ਓਏ। ਇਹ ਫਕੀਰ ਦੀ ਓਟ ਦੇ ਨਾਲ ਥੋੜਾ ਕੋਈ ਵੀ ਕੰਮ ਨਹੀਂ ਹੋਣ ਦਿੰਦਾ ਸੀ, ਨਾ ਤਾਂ ਤੇਰੇ ਬੱਚਿਆਂ ਦਾ ਕੰਮ ਹੋਣ ਦਿੰਦਾ ਹੈ, ਠੀਕ ਆ?
ਠੀਕ ਹੈ ਜੀ। ਹਾਂਜੀ।
ਤੁਹਾਡੇ ਬੱਚਿਆਂ ਦੇ ਮਨ ਦੇ ਵਿੱਚ ਇਹ ਆ ਵੀ ਅਸੀਂ ਇੰਨੀ ਨੇਚਾ ਨਾਲ ਮੰਨਦੇ ਹਾਂ, ਸਾਡੇ ਕੰਮ ਤਾਂ ਹੁੰਦੇ ਨਹੀਂ, ਅਸੀਂ ਕੀ ਮੰਨ ਕੇ ਕਰਾਂਗੇ, ਠੀਕ ਆ?
ਜਮਾਂ ਸਹੀ ਹੈ ਬਾਬਾ ਜੀ।
ਵੀ ਸਾਡਾ ਜਦੋਂ ਕਾਰਜ ਨਹੀਂ ਸਵਾਰਦਾ, ਅਸੀਂ ਕਦੀ ਨੂੰ ਮੰਨ ਕੇ ਕੀ ਕਰਾਂਗੇ?
ਹਾਂਜੀ।
ਲੈ ਪੁੱਤ, ਤੁਹਾਡੇ ਕਾਰਜ ਵੀ ਸਵਾਰੂੰਗਾ ਮੈਂ। ਚੱਲ ਪੁੱਤ।
ਲਾਈਟ ਕਿੱਧਰ ਨੂੰ ਗਈ? ਮੈਂ ਮੈਕ ਤੇ ਚੱਲ
ਇਹ ਸੋਨੀ ਕੌਣ ਸੀ? ਸੋਨੀ
ਪਿੰਡ ਚ ਆਈ ਮੁੰਡਾ।
ਕੀ ਲੱਗਦੇ ਇਹ
线路输入。
ਆਪਣੇ ਕੁਛ ਨਹੀਂ ਲੱਗਦਾ ਜੀ, ਪਿੰਡ ਚੋਂ ਹੀ ਆ।
ਹੈ?
ਪਿੰਡ ਚੋਂ ਹੀ ਆ ਜੀ।
ਠੀਕ ਆ। ਇਹਨਾਂ ਦੇ ਪੁੱਤ ਨੌਜਵਾਨ ਕੜੀ ਦਾ ਕੌਣ ਆ?
ਇਹਦਾ ਭਰਾ ਮਰਿਆ ਜੀ।
ਚੱਲ ਓਏ। ਇਹ ਪੁੱਤ, ਇਹ ਕਹਿੰਦਾ ਮੈਂ ਕੜੀ ਵਰਗਾ ਨੌਜਵਾਨ ਆ, ਸੋਨੀ ਦਾ ਮੈਂ ਭਾਈ ਆ।
ਹਾਂਜੀ। ਹਾਂਜੀ, ਹੈਗਾ ਜੀ।
ਹੈਗਾ? ਇਹ ਕਹਿੰਦਾ ਮੈਂ ਇਹਨਾਂ ਦੇ ਘਰ 'ਚ ਖੜਾ ਵਾ।
ਹੈਗਾ ਜੀ।
ਚੱਲ ਓਏ।
ਚਲਾਤਾ, ਚੱਲ ਪਿਆ, ਚੱਲ ਪਿਆ ਹੁਣ।
ਲੈ ਪੁੱਤ, ਅੱਜ ਤੋਂ ਬਾਅਦ ਤੁਹਾਡੇ ਘਰੇ ਨਹੀਂ ਆਊਗਾ ਇਹ।
ਸੱਤ
ਤੁਹਾਡਾ ਕਲੇਸ਼ ਕਰਾਉਣ ਵਾਲਾ ਹੀ ਆ ਇਹ।
ਸੱਤ।
ਆਪਦੇ ਘਰ 'ਚ ਕਲੇਸ਼ ਕਰਦਾ ਹੁੰਦਾ ਸੀ ਤੇ ਹੁਣ ਤੁਹਾਡੇ ਘਰ 'ਚ ਕਰਾਉਂਦਾ ਇਹ।
ਹਾਂਜੀ, ਕਰਦਾ ਜੀ। ਹਾਂਜੀ।
ਚਲੋ ਇਹਨੂੰ ਪੁੱਤ ਓਏ, ਛੇ ਲੱਡੂ, ਅਗਰਬੱਤੀ, ਤੇਲ ਤੇ ਆਪਦੇ ਤੋਂ ਦੀਵਾਰ ਕੇ ਪੁੱਤ ਸਾਜੀਆਂ ਨੂੰ ਮੱਥਾ ਟੇਕ, ਸੌ ਰੁਪਈਆ।
ਜੀ ਬਾਪੂ।
ਠੀਕ ਹੈ।
ਬਸ ਚੱਲ।
ਜੀ।
ਇਹ ਰਾਣੀ ਕੀ ਕੀ ਲੱਗਦਾ ਤੁਹਾਡੇ?
ਬਾਈ ਜੀ।
ਰਾਣੀ ਵੀ ਉਹਨਾਂ ਦੀ ਵੀ ਸੋਨੀ ਕੀ।
ਰਾਣੀ ਜੀ ਇੱਕ ਤਾਂ ਸੋਨੀ ਦੀ ਭੈਣ ਹੈ ਜੀ, ਇੱਕ ਸਾਡੇ ਘਰਾਂ ਚ ਰਾਣੀ।
ਉਹਨਾਂ ਦੀ ਆ ਨਾ, ਇਹ ਜਿਹੜੀ ਉਹਨਾਂ ਦੀ ਹੈ।
ਹਾਂਜੀ।
ਇਹ ਨੌਜਵਾਨ ਕੜੀ ਤੇ ਖੜਾ, ਕਹਿੰਦਾ ਮੈਂ ਆਪਦੀ ਭੈਣ ਦੇ ਘਰੇ ਜਾਊਂਗਾ।
ਉਹਦੀ ਭੈਣ ਹੈ ਜੀ।
ਭੈਣ ਉਹਦੀ।
ਹਾਂਜੀ।
ਇਹ ਕਹਿੰਦਾ ਮੈਂ ਉਹਦੇ ਘਰੇ ਜਾਊਂਗਾ।
ਠੀਕ ਹੈ, ਘੱਲ ਦਿਓ ਜੀ।
ਕੱਲ ਦੀਏ। ਚੱਲ।